ਹਾਂਜੀ ਭਾਜੀ, ਕੀ ਨਾਮ ਜੇ ਤੇ ਇਹ ਧਰਨਾ ਲੱਗਾ ਕਿਸ ਦਿਨ?
ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਇਹ ਜੀ ਇਹ ਜੀ ਮਾਮਲਾ ਅੱਜ ਤੋਂ ਦੋ ਸਾਲ ਹੋ ਗਏ ਆ ਔਰ ਮੱਝਾਂ ਲੰਘਦੇ ਨੂੰ ਤਾਂ ਘੱਟ ਤੋਂ ਸੱਤਰ ਸਾਲ ਹੋ ਗਏ ਆ।
ਕੀ ਮਾਮਲਾ ਸਾਰਾ ਕੀ ਹੋਇਆ ਜੀ?
ਉਹਨਾਂ ਨੂੰ ਜੇ ਕੋਈ ਡੱਕਦਾ ਤੇ ਉਹ ਗਾੜੀਓਂ ਬੰਦੇ ਨਾਲ ਉਹਦੀ ਮਾਰ ਕਟਾਈ ਕਰਦੇ ਆ। ਔਰ ਜੇ ਮੈਂ ਮੁੱਦਾ ਚੁੱਕਿਆ ਆ ਤੇ ਜੋ ਸਰਪੰਚ ਆ ਹੰਕਾਰੀ, ਜੋ ਹੰਕਾਰੀ ਸਰਪੰਚ ਆ, ਉਹਨਾਂ ਨੂੰ ਕੋ ਸਾਰਾ ਕੁਝ ਉਹ ਕਰਵਾ ਰਿਹਾ। ਉਹਨਾਂ ਨੂੰ ਕਹਿੰਦਾ ਤੁਸੀਂ ਇਹਦੀ ਮੰਦਰ ਦੇ ਅੱਗੋਂ ਦੀ ਮੱਝਾਂ ਲੰਘਾਓ। ਜਿਹੜੀਆਂ ਮੱਝਾਂ ਆ ਉਹ ਇੰਨੀ ਗੰਦਗੀ ਪਾਉਂਦੀਆਂ ਕਿ ਸਾਡੇ ਵਾਲਮੀਕ ਮਹਾਰਾਜ ਮੰਦਰ ਦੇ ਗਾੜੀ ਬਹੁਤ ਜ਼ਿਆਦਾ ਬੇਅਦਬੀ ਹੋ ਰਹੀ ਹੈ।
ਕਿੱਥੋਂ ਸਰਪੰਚ ਹੈ ਜੀ?
ਇਹ ਜੀ ਪਿੰਡ ਰਡਾਲਾ ਦਾ ਜੋ ਬਹੁਤ ਹੰਕਾਰੀ ਬੰਦਾ ਆ। ਕੱਲ੍ਹ ਵੀ ਉਹਨੂੰ ਪਤਾ ਸੀ ਕਿ ਮੇਰੇ ਖਿਲਾਫ ਇਹਨਾਂ ਨੇ ਧਰਨਾ ਦੇਣਾ ਔਰ ਮੇਰੇ ਘਰ ਦੇ ਬਾਹਰ ਆਣ ਕੇ ਬਹੁਤ ਗਾਲੀ ਗਲੋਚ ਕੀਤਾ ਔਰ ਮੇਰੀ ਮਾਤਾ ਨੂੰ ਸਾਰਾ ਉਹਦੀ ਮੈਂ ਮੌਕੇ 'ਤੇ ਵੀਡੀਓ ਬਣਾ ਕੇ ਵੀ ਐਸ ਐਚ ਓ ਸਾਹਿਬ ਨੂੰ ਦਿੱਤੀ ਔਰ ਇਹਨਾਂ ਨੇ ਉਹਦੀ ਕਹਿੰਦੇ ਸੱਤ ਪੰਜਾਹ ਕੀਤੀ ਆ। ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਜੋ ਬਣਦੀ ਸਹੀ ਕਾਰਵਾਈ ਉਹ ਕਰਕੇ ਇਹਨਾਂ ਦੇ ਤਿੰਨ ਤਿੰਨ ਉਹਦੇ ਮੁੰਡੇ ਆ ਇੱਕੋ। ਔਰ ਅਸੀਂ ਬੀਡੀਓ ਨੂੰ ਬੇਨਤੀ ਕਰਦੇ ਹਾਂ ਕਿ ਬੀਡੀਓ ਜੋ ਹੈ ਨਾ ਉਹ ਉਹਦੀ ਧੌਣ 'ਚ ਬਹੁਤ ਕਿੱਲਾ ਅੜਿਆ ਆ। ਉਹਨੂੰ ਐਸ ਐਚ ਓ ਵੱਲੋਂ ਰਿਪੋਰਟ ਵੀ ਬਣਾ ਕੇ ਦਿੱਤੀ ਗਈ ਸੀ ਕਿ ਉੱਥੇ ਪਿੱਲਰ ਲਾ ਦਿਓ, ਉੱਥੇ ਬੇਅਦਬੀ ਹੁੰਦੀ ਆ। ਇਹ ਸਾਰਾ ਮੌਕਾ ਵੇਖਿਆ ਸੀ, ਲੇਕਿਨ ਜਿਹੜਾ ਬੀਡੀਓ ਆ ਉਹ 'ਤੇ ਕੰਨ 'ਤੇ ਜੂੰ ਨਹੀਂ ਸਰਕ ਰਹੀ, ਉਹ ਬਿਲਕੁਲ ਉਹਨੂੰ ਲਾਈਟ ਨਹੀਂ ਲੈ ਰਿਹਾ, ਜਿਹਦੇ ਕਾਰਨ ਅੱਜ ਇਹ ਧਰਨਾ ਲੱਗਾ। ਔਰ ਤੀਜਾ ਮੈਟਰ ਹੈਗਾ ਸੀ ਸਾਡਾ ਗੜਿਆਂ ਦਾ, ਜਿਹਦੇ ਵਿੱਚ ਜਿਹੜੇ ਰੂੜੀ ਸੁੱਟਣ ਵਾਲੇ ਗੜੇ ਹੁੰਦੇ ਆ, ਉਹਨਾਂ ਸਾਡੇ ਐਸੀ ਸਮਾਜ ਦੇ ਗੜੇ ਵਾਲੇ ਆ ਔਰ ਸਾਨੂੰ ਘਰਾਂ ਦੇ ਵਿੱਚ ਕੂੜਾ ਰੱਖਣ ਵਾਸਤੇ ਮਜਬੂਰ ਕੀਤਾ ਗਿਆ, ਜਿਹਦੇ ਵਿੱਚ ਕਿ ਉਹ ਉਹਨੂੰ ਵੇਚ ਰਹੇ ਆ। ਔਰ ਉਹ ਮੇਰੀ ਮਾਤਾ ਗਈ ਸੀ ਉਹਨਾਂ ਨੂੰ ਡੱਕਣ ਵਾਸਤੇ, ਉਦੋਂ ਵੀ ਉਹਨਾਂ ਜਾਤੀ ਸੂਚਕ ਕੋਈ ਸ਼ਬਦ ਬੋਲੇ ਜੋ ਐਸ ਪੀ ਪੀ ਬੀ ਆਈ ਸਾਹਿਬ ਕੋਲ ਪੈਂਡਿੰਗ ਕੰਪਲੇਂਟ ਪਈ ਆ। ਆਹ ਮੁੱਦਾ ਜੀ ਸਾਰਾ ਇਹ।
ਅੱਜ ਸਾਰਾ ਧਰਨਾ ਕਿਹੜੀ ਜਗ੍ਹਾ ਲਾਇਆ ਤੇ ਕਿਉਂ ਲਾਇਆ?
ਤੇ ਧਰਨਾ ਕਿਸ ਜਗ੍ਹਾ ਲੱਗਾ ਹੈ?
ਇਹ ਜੀ ਧਰਨਾ ਅੱਜ ਅਸੀਂ ਏਅਰਪੋਰਟ ਰੋਡ ਬੰਦ ਕੀਤਾ ਆ ਕਬੋ ਪੁਲੀ ਤੋਂ। ਅਸੀਂ ਇਹ ਪਹਿਲੋਂ ਹੀ ਏ ਡੀ ਸੀ ਸਾਹਿਬ ਨੂੰ ਦੱਸਿਆ ਸੀ ਵੀ ਸਰ ਆਹ ਚੱਕਰ ਹੈਗਾ ਆ, ਔਰ ਲੇਕਿਨ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਜਦੋਂ ਦਾ ਧਰਨਾ ਲੱਗਾ, ਅਧਿਕਾਰੀਆਂ ਨਾਲ ਗੱਲ ਹੋਈ ਹੈ ਤੁਹਾਡੀ ਹੁਣ?
ਨਹੀਂ ਜੀ, ਅਸੀਂ ਪਹਿਲੇ ਗਿਆਰਾਂ ਵਜੇ ਦੇ ਆਣ ਕੇ ਸਾਢੇ ਬਾਰਾਂ ਵਜੇ ਤੱਕ ਅਧਿਕਾਰੀਆਂ ਨੂੰ ਉਡੀਕ ਰਹੇ ਸਾਂ ਕਿ ਅਸੀਂ ਕਿਸੇ ਨੂੰ ਸਾਡਾ ਮਨ ਨਹੀਂ ਸੀ ਪਰੇਸ਼ਾਨ ਕਰਨ ਦਾ, ਲੇਕਿਨ ਸਾਨੂੰ ਮਜਬੂਰਨ ਇਹ ਜਿਹੜਾ ਸਾਰਾ ਕੰਮ ਕਰਨਾ ਪਿਆ।
ਤੇ ਧਰਨਾ ਕਦੋਂ ਤੱਕ ਲੱਗਾ ਰਹੇਗਾ ਜੀ?
ਇਹ ਜੀ ਜਿੰਨਾ ਚਿਰ ਉਹ ਸਰਪੰਚ ਨੂੰ ਨਹੀਂ ਫੜ ਲੈ ਲੈ ਕੇ ਆਉਂਦੇ ਔਰ ਜਿੰਨਾ ਚਿਰ ਉਹ ਵੀਡੀਓ ਜਿਹੜਾ ਉਹ ਇੱਥੇ ਆਣ ਕੇ ਇਹ ਨਹੀਂ ਮੰਨਦਾ ਕਿ ਮੈਂ ਕਿੰਨੇ ਦਿਨਾਂ ਦੇ ਵਿੱਚ ਕੰਮ ਕਰਾਂਗਾ, ਤੇ ਜੇ ਇਹ ਨਹੀਂ ਕਰਦਾ ਜਿੰਨੇ ਦਿਨਾਂ ਦੇ ਟਾਈਮ ਦੇਗਾ, ਉਸ ਤੋਂ ਜਿਹੜਾ ਅਗਲਾ ਸਟੈਪ ਆ ਉਹ ਫਿਰ ਨਹੀਂ ਸਾਰੀ ਰਣਨੀਤੀ ਬਣਾ ਕੇ ਫਿਰ ਇਸ ਤੋਂ ਵੱਡਾ ਸੰਘਰਸ਼ ਹੋਰ ਜਾਰੀ ਹੋਏਗਾ।
ਠੀਕ।
ਕੀ ਕਹਿਣਾ ਚਾਹੁੰਦੇ? ਕਿੰਨਾ ਰੋਕਿਆ?
ਇਹ ਰਡਾਲੇ ਪਿੰਡ ਦੇ ਵਿੱਚ ਇੱਕ ਗਲੀ ਆ, ਉਹਦੇ ਵਿੱਚ ਦੀ ਲੋਕੀ ਪਸ਼ੂ ਜਾਣ ਕੇ ਲੰਘਾਉਂਦੇ ਆ, ਜਿਹਦੇ ਵਿੱਚ ਇੱਕ ਮੰਦਿਰ ਆ ਤੇ ਇਹਨਾਂ ਨੂੰ ਇਤਰਾਜ਼ ਆ ਕਿ ਸਾਡੇ ਜਿਹੜੇ ਪਸ਼ੂ ਆ ਜਦੋਂ ਲੰਘਦੇ ਆ ਉਦੋਂ ਉਹ ਗੋਹਾ ਕੂੜਾ ਕਰਦੇ ਆ ਤੇ ਉਹਦੇ ਨਾਲ ਸਾਡੇ ਮੰਦਿਰ ਦੀਆਂ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਤੇ ਉਹਦੇ ਵਿੱਚ ਸਾਡਾ ਸਿਵਲ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋ ਕੇ ਐਸਡੀਐਮ ਸਾਹਿਬ ਨਾਲ, ਬੀਡੀਓ ਸਾਹਿਬ ਨਾਲ ਤੇ ਡਿਸਾਈਡ ਹੋ ਗਿਆ ਵਾ ਮੰਗਲਵਾਰ ਤੋਂ ਪਹਿਲਾਂ ਪਹਿਲਾਂ ਉਸ ਗਲੀ ਦੇ ਵਿੱਚ ਪਿੱਲਰ ਲਗਾ ਦੇਣੇ ਆ ਕਿ ਤਾਂ ਕਿ ਉਹਦੇ ਵਿੱਚ ਦੀ ਜਿਹੜੇ ਪਸ਼ੂ ਆ ਦੁਬਾਰਾ ਨਾ ਲੰਘਣ। ਰਾਤੀ ਸਾਡਾ ਇਹਨਾਂ ਨਾਲ ਕਮਿਟਮੈਂਟ ਹੋ ਗਈ ਸੀ ਵੀ ਅਸੀਂ ਧਰਨਾ ਨਹੀਂ ਲਗਾਵਾਂਗੇ, ਪਰ ਪਤਾ ਨਹੀਂ ਕਿਸ ਵਜ੍ਹਾ ਕਾਰਨ ਇਹਨਾਂ ਨੇ ਫੇਰ ਇਹ ਜਿਹੜਾ ਡਿਸੀਜਨ ਲਿਆ ਵਾ। ਹੁਣ ਵੀ ਸਾਡੀ ਇਹਨਾਂ ਨਾਲ ਗੱਲ ਹੋ ਗਈ ਆ, ਬੀਡੀਓ ਸਾਹਿਬ ਇੱਥੇ ਆ ਰਹੇ ਆ, ਬੀਡੀਓ ਇਹਨਾਂ ਨੂੰ ਵਿਸ਼ਵਾਸ ਦਿਵਾਊਗਾ ਤੇ ਸਾਰਾ ਕੁਝ ਜਿਹੜਾ ਠੀਕ ਹੋ ਜਾਊਗਾ।
ਜਿਹੜੇ ਯਾ- ਯਾਤਰੀ ਜਿਹੜੇ ਏਅਰਪੋਰਟ ਨੂੰ ਆ ਰਹੇ, ਜਿਹਨਾਂ ਬਾਹਰ ਜਾਣਾ, ਉਹਨਾਂ ਨੂੰ ਕਿੰਨੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਉਹਨਾਂ ਦੇ ਅਸੀਂ ਰੂਟ ਡਿਵਰਟ ਕਰਾਤੇ ਆ ਮੁਲਾਜ਼ਮ ਲਾ ਕੇ, ਉਹਨਾਂ ਦਾ ਕੋਈ ਨੁਕਸਾਨ, ਟਾਈਮ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ ਤੇ ਬਾਕੀ ਜਿਹੜੀ ਆਮ ਪਬਲਿਕ ਆ, ਉਹ ਬਸ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਅਸੀਂ ਟ੍ਰੈਫਿਕ ਜਿਹੜੀ ਆ ਚਾਲੂ ਕਰਾ ਦਾਂਗੇ।